ਸਾਲ ਪਹਿਲਾਂ ਮੈਂ ਇੱਥੇ ਗੱਡੀ ਰਿਪੇਅਰ ਕੀਤੀ ਸੀ ਤੋ ਗੱਡੀ ਵਾਲਿਆਂ ਨੇ ਉਹ ਮਾ ਕਪੜਾ ਮੰਗਿਆ ਉਹਨਾਂ ਨੇ ਮੈਨੂੰ ਇੱਕ ਚੁੰਨੀ ਦੇ ਦਿੱਤੀ ਲਾਲ ਰੰਗ ਦੀ ਉਹਦੋਂ ਦਾ ਮੈਂ ਹੱਥ ਕੁੰਝ ਕੇ ਤੇ ਮੈਂ ਆਖਿਆ ਯਾਰ ਜੇ ਪੱਗ ਸਾਡੀ ਸਰਦਾਰੀ ਆ ਤੇ ਚੁੰਨੀ ਵੀ ਸਾਡੇ ਧੀਆਂ ਦੀ ਸਰਦਾਰੀ ਆ ਤੇ ਉਹ ਸਾਡਾ ਪਾਜ ਆ ਸਰਦਾਰ ਧੀਆਂ ਦੀ ਚੁੰਨੀ ਉਹ ਚੁੰਨੀ ਮੈਂ ਸੁੱਟਣ ਦੀ ਬਜਾਏ ਝੰਡੇ ਦੇ ਉੱਤੇ ਰੱਖ ਦਿੱਤੀ ਉਸ ਤੋਂ ਬਾਅਦ ਇਹਦੀ ਭੇਡ ਚੱਲੀ ਆ ਜਿਹੜੇ ਲੋਕ ਮਾਨਸਿਕ ਤੌਰ ਤੇ ਪ੍ਰੇਸ਼ਾਨ ਆ ਜਿਹੜੇ ਮਾਨਸਿਕ ਕਗਾਲੀ ਚ ਚਲੇ ਗਏ ਜਿਹੜੇ ਆਪਣਾ ਇਲਾਜ ਨਹੀਂ ਕਰਾਉਣਾ ਚਾਹੁੰਦੇ ਇੱਥੇ ਆਣ ਕੇ ਰੋਖ ਨੂੰ ਪੁੱਜੀ ਜਾਂਦੇ ਉਹ ਚੁੰਨੀ ਨੂੰ ਪੁੱਜੀ ਜਾਂਦੇ ਇੱਥੇ ਹਜ਼ਾਰਾਂ ਮੀਟਰ ਕਪੜਾ ਜਿਹੜਾ ਮੈਂ ਇੱਥੋਂ ਲਾਇਆ ਉਹ ਆੜ ਕੇ ਬੰਨ ਬੰਨ ਕੇ ਇੱਥੇ ਬੇਲਾਗਰ ਕਰਦੇ ਆ ਤੇ ਇਸ ਰੋਖ ਦੇ ਜੜਾਂ 'ਚ ਜਿਹੜਾ ਤੇਲ ਪਾਉਂਦੇ ਇੱਥੇ ਸ਼ਰਾਬਾਂ ਬੂਟੇ ਨੂੰ ਪਾਈ ਜਾਂਦੇ ਐ ਇਸ ਰੋਖ ਨੂੰ ਨਾਲ ਮੀਟ ਬੰਨੀ ਜਾਂਦੇ ਆ ਦਰਖਤ ਦੇ ਨਾਲ ਤੇ ਨਾਲ ਆਂਡੇ ਸੰਤਰੇ ਫਲ ਫਰੂਟ ਜੋ ਕੋ ਸੰਦਾਇ ਤੇ ਸੁਤੀ ਜਾਂਦੇ ਜਿਹੜੇ ਕਿ ਉਹਨਾਂ ਦੇ ਬੱਚਿਆਂ ਨੂੰ ਜ਼ਰੂਰ ਤੱਕ ਖਾਣ ਦੀ ਖੁਣੂ ਬਚਾਲੋ ਇਸ ਰੁੱਖ ਨੇ ਸਾਨੂੰ ਆਕਸੀਜਨ ਦੇਣੀ ਹੈ ਜਿਹੜਾ ਸਾਡਾ ਆਧਾਰ ਹੈ ਮਨੁੱਖ ਦਾ ਜੀਵਨ ਦਾ ਉਹ ਰੁੱਖ ਤੋਂ ਆਕਸੀਜਨ ਲੋਏ ਨੂੰ ਟੀਲ ਪਾ ਪਾ ਕੇ ਖਤਮ ਨਾ ਕਰੋ ਤੇ ਬਾਬੇ ਦਾ ਦੇਣੀ ਉਹਨਾਂ ਦੇ ਸੁਪਨੇ ਚ ਹੁੰਦੇ ਜਿਹੜੀ ਮਾਂ ਘਰ ਤੜਫਨਦੀ ਜਿਹੜਾ ਬਾਪ ਘਰ ਤੜਫਨਦਿਆ ਉਹਨਾਂ ਦਾ ਉਹ ਨੀ ਉਹ ਨਹੀਂ ਉਹਨਾਂ ਦੇ ਸੁਪਨੇ ਹੁੰਦਾ ਉਹਨਾਂ ਦੀ ਸੇਵਾ ਨਹੀਂ ਕਰਨੀ ਇੱਥੇ ਆਣ ਕੇ ਰਾਤ ਦੇ 12 ਵਜੇ ਤੱਕ ਤੂੰ ਨਗਲੀ ਤਾਂਤਰੀਆਂ ਜਿਹੜੇ ਤਾਂਤ੍ਰਿਕ ਲੋਕਾਂ ਨੂੰ ਗਲਤ ਰਾਹੇ ਪਾਉਂਦੇ ਆ ਇੱਥੇ ਆਣ ਕੇ ਗਲਤ ਕੰਮ ਵੀ ਕਰਦੇ ਉਹ ਜਨਾਨੀਆਂ ਨਾਲ ਸਾਰਾ ਕੁਝ ਕਰਦੇ ਆ ਤੇ ਇੱਥੇ ਆਣ ਕੇ ਇਹਨਾਂ ਨੂੰ ਕਹਿੰਦਾ ਮੰਨਤਾ ਪੂਰੀ ਹੋਣੀ ਆ ਟੀਜ ਖਾਣੇ ਆ ਸਭ ਤੋਂ ਪਹਿਲਾਂ ਨਾਰੀਅਲ ਜਿਹੜਾ ਵਾ ਅਸੀਂ ਬਿਮਾਰੀ ਦੇ ਚਲੇ ਹੁੰਨੇ ਸਾਡੇ ਸੈੱਲ ਪੂਰੇ ਹਨ ਇਹੋ ਜਿਹੇ ਚੀਜ਼ਾਂ ਖਾਣ ਪੀਣ ਵਾਲੀਆਂ ਮੀਠ ਦੇ ਲਫਾਫੇ ਜਿਹੜੇ ਨਾਲ ਬਣਦੇ ਹੁੰਦੇ ਆ ਉਹ ਜਿਹੜੀਆਂ ਚੀਜ਼ਾਂ ਇੱਥੇ ਬਣੀਆਂ ਹੁੰਦੀਆਂ ਉਹ ਲੋਕੀ ਛੱਡ ਦਿਓ ਇਹ ਚੀਜ਼ ਜਿਹੜੀ ਹੈ ਨਾ ਕਰੋ ਉਹ ਰੋਗ ਜਿਹੜਾ ਮੀਟ ਹੈ ਆਪਣੇ ਘਰ ਬੱਚਿਆਂ ਨੂੰ ਖਾਓ ਆਪਣੇ ਆਂਡੇ ਜਿਹੜੇ ਆਪਣੇ ਬੱਚਿਆਂ ਨੂੰ ਖਾਓ ਨਾਰੀਅਲ ਦਾ ਪਾਣੀ ਉਹਨਾਂ ਨੂੰ ਪਿਓ ਜਾਣ ਸੈੱਲ ਪੂਰੇ ਹੋਏ ਨਾ ਤਸਵੀਰਾਂ ਵਿੱਚ ਜੋ ਤੁਸੀਂ ਦਰਖਤ ਦੇਖ ਰਹੇ ਹੋ ਅਸਲ 'ਚ ਇੱਕ ਵਾਰ ਗੁਰਸਿੱਖ ਵੀਰ ਵੱਲੋਂ ਗਲਤੀ ਨਾਲ ਅੱਜ ਤੋਂ 9 ਸਾਲ ਪਹਿਲਾਂ ਇੱਥੇ ਹੱਥ ਪੁੰਜ ਕੇ ਲਾਲ ਚੁੰਨੀ ਦਰਖਤ ਤੇ ਰੱਖੀ ਗਈ ਪਰ ਵਹਿਮਾਂ 'ਚ ਆਏ ਲੋਕਾਂ ਨੇ ਉੱਥੇ ਲਾਲ ਕੱਪੜਾ ਬੰਨ੍ਹ ਕੇ ਦੀਵੇ ਜਗਾ ਤੇ ਤੇਲ ਪਾ ਕੇ ਉਸ ਦਰਖਤ ਨੂੰ ਪੂਜਣਾ ਸ਼ੁਰੂ ਕਰ ਦਿੱਤਾ ਤੇ ਕਈ ਤਰ੍ਹਾਂ ਦੀਆਂ ਵਸਤਾਂ ਜਿਵੇਂ ਅੰਡਾ ਮੀਟ ਸ਼ਰਾਬ ਵਰਗੀਆਂ ਰੱਖ ਕੇ ਚੜਾਵੇ ਵਜੋਂ ਚੜਾਉਣੀਆਂ ਸ਼ੁਰੂ ਕਰ ਦਿੱਤੀਆਂ ਜਦੋਂ ਇਹ ਗੁਰਸੇਖ ਵੀਰ ਨੂੰ ਪਤਾ ਲੱਗਿਆ ਤਾਂ ਇਸ ਦਾ ਕਹਿਣਾ ਹੈ ਕਿ ਮੈਂ ਹਰ ਵਾਰ ਇਸ ਜਗ੍ਹਾ ਤੋਂ ਸਾਰਾ ਕੁਝ ਪੁੱਟ ਕੇ ਲੈ ਜਾਣਾ ਹਾਂ ਤੇ ਪਰ ਫਿਰ ਵੀ ਲੋਕ ਨਹੀਂ ਟਲਦੇ ਉਹਨਾਂ ਦਾ ਉਹਨਾਂ ਉਹ ਨਹੀਂ ਉਹਨਾਂ ਦੇ ਸੁਪਨੇ ਜਿਹੰਦਾ ਉਹਨਾਂ ਦੀ ਸੇਵਾ ਨਹੀਂ ਕਰਨੀ ਇੱਥੇ ਆਣ ਕੇ ਰਾਤ ਦੇ 12 ਵਜੇ ਤੱਕ ਨਗਲੀ ਤਾਂਤਰੀਆਂ ਜਿਹੜੇ ਤਾਂਤ੍ਰਿਕ ਲੋਕਾਂ ਨੂੰ ਗਲਤ ਰਾਹੇ ਪਾਉਂਦੇ ਆ ਇੱਥੇ ਆਣ ਕੇ ਗਲਤ ਕੰਮ ਵੀ ਕਰਦੇ ਹੋ ਜਨਾਨੀਆਂ ਨਾਲ ਸਾਰਾ ਕੁਝ ਕਰਦੇ ਆ ਤੇ ਇੱਥੇ ਆਣ ਕੇ ਉਹਨਾਂ ਨੂੰ ਕਹਿੰਦਾ ਮੰਨਤਾ ਪੂਰੀ ਹਣੀ ਆ ਮੰਨਤ ਹਮੇਸ਼ਾ ਪੂਰੀ ਹੁੰਦੀ ਆ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ ਆਪਣੇ ਬੱਚਿਆਂ ਦੀ ਸੇਵਾ ਕਰੋ ਉਹਨਾਂ ਦੇ ਤਹਿਤ ਮੰਨਤਾਆਂ ਨਹੀਂ ਪੂਰਾ ਹੁੰਦੀਆਂ ਇਹ ਰੁੱਖ ਕਦੀ ਮੰਨਤਾ ਨਹੀਂ ਪੂਰੀਆਂ ਕਰਦੇ ਇਹ ਰੁੱਖ ਸਾਹ ਦਿੰਦੇ ਆ ਸਾਨੂੰ ਸਾਡੀ ਸਭ ਤੋਂ ਵੱਡੀ ਮੰਨਤ ਜਿਹੜੀ ਉਹ ਸਾਹ ਆ ਇਹ ਰੁੱਖ ਸਾਡੀ ਉਹ ਪੂਰਤੀ ਕਰਦੇ ਆ ਸਾਨੂੰ ਜੇ ਸਾਹ ਨਾ ਆਇਆ ਤਾਂ ਅਸੀਂ ਤੜ-ਤੜ ਕੇ ਮਰਾਂਗੇ ਤੇ ਆਉਣ ਵਾਲੇ ਸਮੇਂ 'ਚ ਜੇ ਅਸੀਂ ਦੀ ਦੇਖਭਾਲ ਨਾ ਕੀਤੀ ਅਸੀਂ ਐਂਜੀ ਤੇਲ ਧੋਣਦੇ ਰਹੇ ਇਹਨੂੰ ਇੱਥੇ ਸ਼ਰਾਬਾਂ ਚੜਾਉਂਦੇ ਰਹੇ ਇੱਥੇ ਖਾਣ ਪੀਣ ਦਾ ਸਮਾਨ ਸੁੱਟਦੇ ਰਹੇ ਤੇ ਇਹ ਰੋਖ ਅਕਸਰ ਇੱਕ ਨੈਗ ਦੇ ਨੂੰ ਸੁੱਕਿਆ ਨਾ ਸੁੱਕ ਕੇ ਇਹ ਸੁੱਕ ਦਾ ਬੇੜਾਗਰ ਕੋਈ ਨਾ ਪਰ ਜੇ ਹੁਣ ਮੈਂ ਇੱਥੇ ਕੋਈ ਬੰਦੇ ਨੂੰ ਵੇਖ ਲਿਆ ਕਿ 7-8 ਸਾਲ ਹੋ ਗਏ ਮੈਂ ਲਗਾਤਾਰ ਇੱਥੇ ਸੇਵਾ ਕਰਨਿਆ ਇਹਨੂੰ ਬਚਾਉਣ ਦੀ ਵਿਥੋਂ ਆੜ ਕੇ ਗੰਨਮਾਂ ਤੇ ਚੁੱਕਦਾ ਇੱਥੋਂ ਨਾਰੀਅਲ ਸਾਰੇ ਚੁੱਕਦਾ ਸਾਰਾ ਕੁਝ ਕਰਦਾ ਪਰ ਲੋਗ ਨਹੀਂ ਸੁਣਦੇ ਹੁਣ ਮੈਨੂੰ ਡਾਕ ਵੀ ਇੱਥੇ ਫੜਨੀ ਪੈਣੀ ਤੇ ਉੱਤੇ ਪਰਚਾ ਵੀ ਜਿਹੜਾ ਵਾ ਕਤਲ ਦਾ ਪਰਚਾ ਜਿਹੜਾ ਮੈਂ ਕਰਾਉਂ ਕਿ ਉਹ ਰੋਖ ਨੂੰ ਵੱਢਣਾ ਰੋਖ ਨੂੰ ਸਕਾਉਣਾ ਰੋਖ ਨੂੰ ਮਾਰਨਾ ਕਤਲ ਦੇ ਬਰਾਬਰ ਆ ਤੇ ਉੱਤੇ ਉਹ ਪਰਚਾ ਨਾ ਕਰਾਉ ਜੇ ਜੋ ਤੁਸੀਂ ਇੱਥੇ ਆਏ ਤੇ ਕੀ ਹਾਲਾਤ ਕੀ ਵੇਖਿਆ ਕੀ ਸਮਾਨ ਹੈ ਲਗਾਤਾਰ ਜਦੋਂ ਵੀ ਆਈਦੇ ਇੱਥੇ ਇਸਮਾਨ ਦਾ 10000 ਮੀਟਰ ਇੱਥੇ ਕੱਪੜਾ ਪੈਂਦਾ ਲਾਲ ਰੰਗ ਦਾ ਨਾਲ ਇੱਥੇ ਝਾੜੂ ਪੈਂਦੇ ਆਮ ਆਦਮੀ ਪਾਰਟੀ ਇੱਥੇ ਖਿਲਰੀ ਹੁੰਦੀ ਆ ਨਾਲ ਜਿਹੜਾ ਵਾ ਇੱਥੇ ਖਾਣ ਪੀਣ ਦਾ ਸਮਾਨ ਪਿਆ ਹੁੰਦਾ ਨਾਲ ਇੱਥੇ ਸ਼ਰਾਬ ਦੀਆਂ ਬੋਤਲਾਂ ਪਈਆਂ ਹੁੰਦੀਆਂ ਦੇ ਨਾਲ ਇੱਥੇ ਜਿਹੜਾ ਵਾ ਉਹ ਨਾਰੀਅਲ ਪੀਂਹ ਹੁੰਦੇ ਆ ਜਿਹੜੇ ਨਾਰੀਅਲ ਅਸੀਂ ਬਿਮਾਰੀ ਚ ਖਾਂਦੇ ਆ ਸਭ ਤੋਂ ਪਹਿਲਾਂ ਨਾਰੀਅਲ ਜਿਹੜਾ ਵਾ ਅਸੀਂ ਬਿਮਾਰੀ ਦੇ ਚਲੇ ਹੁੰਨੇ ਸਾਡੇ ਸੈੱਲ ਪੂਰੇ ਹਨ ਇਹੋ ਜਿਹੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਮੀਟ ਦੇ ਲਫਾਫੇ ਜਿਹੜੇ ਦੇ ਨਾਲ ਬੰਨੇ ਹੁੰਦੇ ਆ ਉਹ ਜਿਹੜੀਆਂ ਚੀਜ਼ਾਂ ਇੱਥੇ ਬੰਨੀਆਂ ਹੁੰਦੀਆਂ ਉਹ ਲੋਕੀ ਛੱਡ ਦਿਓ ਇਹ ਚੀਜ਼ ਜਿਹੜੀ ਹੈ ਨਾ ਕਰੋ ਉਹ ਰੋਕ ਜਿਹੜਾ ਮੀਟ ਆਪਣੇ ਘਰ ਬੱਚਿਆਂ ਨੂੰ ਖਾਓ ਆਪਣੇ ਆਂਡੇ ਜਿਹੜੇ ਆਪਣੇ ਬੱਚਿਆਂ ਨੂੰ ਖਾਓ ਨਾਰੀਅਲ ਦਾ ਪਾਣੀ ਉਹਨਾਂ ਨੂੰ ਪਿਓ ਜਾਣ ਸੈੱਲ ਪੂਰੇ ਹੋ ਜਾਣ ਤਨੋਂ ਦਿਮਾਗ ਸਹੀ ਢੰਗ ਨਾਲ ਕੰਮ ਕਰੇ ਇਹ ਰੁੱਖ ਨੂੰ ਬਚਾ ਲਓ ਇਹ ਰੁੱਖ ਨੂੰ ਇੰਜ ਨਾ ਕਰੋ ਜੇ ਮੁਰ ਤੋਂ ਲੋਕ ਫੇਰ ਅਜਾ ਕੁਝ ਕਰਨਗੇ ਫਿਰ ਤੁਹਾਡੇ ਵੱਲੋਂ ਕੀ ਕੁਝ ਚੁਟਾ ਜਾਏਗਾ ਫਿਰ ਮੈਂ ਪ੍ਰਸ਼ਾਸਨਿਕ ਢੰਗ ਨਾਲ ਵੀ ਜੋ ਕਾਨੂੰਨ ਕਹਿੰਦਾ ਪਹਿਲਾਂ ਤੇ ਪਰਚਾ ਦਰਜ ਕਰਾਉ ਜੇ ਨਾ ਫੇਰ ਅੱਡੇਵੇਂ ਡਾਂਗ ਲਾ ਕੇ ਇੱਥੇ ਬਹਾਂਗੇ ਡਾਂਗ ਨਾਲ ਕੰਮ ਕਰਾਂਗੇ ਅੱਛੇ ਟਾਹਣੀਆਂ ਤੇ ਉਹ ਆਪਣਾ ਗਾਣੇ ਵੀ ਬਣਨੇਗੇ ਵਿਆਹ ਜਾਂ ਇੱਥੇ ਮੰਨਤਾ ਪੁਰੀਆਂ ਹੁੰਦੀਆਂ ਕਹਿੰਦੇ ਗੱਲ ਹੈ ਵੀ ਮੰਨਤਾ ਜਿਹੜੀ ਆ ਪਹਿਲਾਂ ਤੇ ਬੰਦੇ 'ਚ ਦੋਸ਼ ਹੋਊਗਾ ਕੋਈ ਉਹ ਜਾ ਕੇ ਕਿਸੇ ਡਾਕਟਰ ਨਾਲ ਕੰਸਲਟ ਕਰੇ ਉਹਦੀ ਦਵਾਈ ਦੁਈ ਲਵੇ ਜੇ ਉਹ ਵੀ ਠੀਕ ਆ ਉਹਦੀ ਵੀ ਢ ਜਿਹੜਾ ਮੈਰਿਜ ਬਿਊਰੋ ਬਹੁਤ ਖੁੱਲਿਆ 5-7000 ਰੁਪਿਆ ਲੈ ਕੇ ਕੋਈੜਿਆ ਚੰਗੀ ਕੁੜੀ ਨੂੰ ਮਲਾ ਦਿੰਦੇ ਆ ਉਹ ਖਾਨਦਾਨ ਵੇਖ ਲੈਣੋ ਪਰਿਵਾਰ ਵੇਖ ਲੈਣ ਤੇ ਉੱਥੇ ਸਾਡੀ ਹੋ ਸਾਡੀ ਮੰਤ ਉੱਥੋਂ ਪੂਰੀ ਹੋ ਸਕਦੀ ਹੈ ਮੈਰਿਜ ਬਿਊਰੋ ਤੋਂ ਤੇ ਜਿਹੜੀ ਦੂਜੀ ਮੰਤ ਆ ਉਹ ਡਾਕਟਰ ਪੂਰੀ ਕਰ ਸਕਦੇ ਆ ਇਹ ਰੁੱਖ ਦਾ ਬੇੜਾ ਗਰਕ ਨਾ ਕਰਨਾ ਇੱਥੇ ਨਾਨਕੇ ਗਾਨੇ ਬੰਨਣ ਨਾ ਇੱਥੇ ਅਣਕੇ ਮੀਟ ਬੰਨਣ ਆਪਣੇ ਘਰਾਂ ਚ ਜਾਓ ਆਪਣੇ ਮਾਪਿਆਂ ਦੀ ਸੇਵਾ ਕਰੋ ਆਪਣੇ ਬੱਚਿਆਂ ਦੀ ਸੇਵਾ ਕਰੋ ਜਿੰਨਾ ਤੁਹਾਨੂੰ ਸੁੱਖ ਮਿਲਣਾ ਇੱਥੋਂ ਤੁਹਾਨੂੰ ਕੱਖ ਨਹੀਂ ਮਿਲਣਾ ਇੱਥੋਂ ਸਿਰਫ ਸਾਹ ਮਿਲਨੇ ਆ ਆਕਸੀਜਨ ਮਿਲਨੀ ਆ ਅੱਜ ਸਾਡੇ ਅੰਮਰਸਰ ਦਾ ਜਿਹੜਾ ਤਾਪਮਨ 50 ਡਿਗਰੀ ਨੂੰ ਚਲੇ ਗਿਆ ਉਹ ਇਸੇ ਕਰਕੇ ਤੁਹਾਡੀਆਂ ਕਰਤੂਤਾਆਂ ਜਿਹੜੇ ਰੁੱਖਾਂ ਨੂੰ ਤੁਸੀਂ ਤੇਲ ਪਾਉਂ ਇਸ ਦਾ ਕਹਿਣਾ ਹੈ ਕਿ ਉਹ ਮੇਰੀ ਆਖਰੀ ਚੇਤਾਵਨੀ ਹੈ ਜੇਕਰ ਲੋਕਾਂ ਨੇ ਅਜਿਹਾ ਕਰਨਾ ਬੰਦ ਨਾ ਕੀਤਾ ਤਾਂ ਉਹ ਕੇਸ ਦਰਜ ਕਰਵਾਵੇਗਾ ਤੇ ਮੇਰੇ ਹੱਥ ਡਾਂਗ ਹੋਏਗੀ ਫਿਰ ਉਹ ਆਪਣਾ ਹਿਸਾਬ ਆ